ਅਗਸਤ ਨੂੰ ਪੁਰਤਗਾਲ ਦੇਸ਼ ਦੇ ਵਿੱਚ ਸਿਟੀ ਸੈਂਟਾ ਐਂਟੋਨੀਓ ਡੋਸ ਕੈਵੇਲੀਰੋਸ ਵਿਖੇ ਛੇ ਵੱਜ ਕੇ ਅੱਠ ਕਿਲੋਮੀਟਰ ਦੀ ਦੌੜਾਂ ਦੇ ਮੁਕਾਬਲੇ ਕਰਵਾਏ ਗਏ ਅਤੇ ਜਿਸ ਦੇ ਵਿੱਚ ਅਸ਼ਵਨੀ ਕੁਮਾਰ ਨੇ ਇਹਨਾਂ ਮੁਕਾਬਲਿਆਂ ਦੇ ਵਿੱਚ ਹਿੱਸਾ ਲਿਆ। ਇਸ ਦੌੜ ਦੇ ਵਿੱਚ ਤੀਹ ਤੋਂ ਪੈਂਤੀ ਹਜ਼ਾਰ ਦੇ ਕਰੀਬ ਪੁਰਤਗਾਲ ਦੇ ਐਥਲੀਟ ਸ਼ਾਮਿਲ ਹੋਏ ਅਤੇ ਇਸ ਦੌੜ ਨੂੰ ਇੱਕ ਘੰਟੇ ਦੇ ਵਿੱਚ ਪੂਰਾ ਕਰਨ ਦਾ ਟੀਚਾ ਮਿੱਥਿਆ ਗਿਆ ਸੀ ਅਤੇ ਭਾਰਤ ਵੱਲੋਂ ਅਸ਼ਵਨੀ ਕੁਮਾਰ ਇਕਲੌਤਾ ਐਥਲੀਟ ਸੀ ਜੋ ਕਿ ਦੌੜ ਦੇ ਵਿੱਚ ਸ਼ਾਮਿਲ ਹੋਇਆ। ਅਸ਼ਵਨੀ ਕੁਮਾਰ ਨੇ ਦੱਸਿਆ ਕਿ ਉਸਨੇ ਇਹ ਦੌੜ ਸਤਾਈ ਮਿੰਟ ਦੇ ਵਿੱਚ ਹੀ ਪੂਰੀ ਕਰ ਲਈ ਸੀ। ਅਸ਼ਵਨੀ ਕੁਮਾਰ ਨੇ ਦੱਸਿਆ ਕਿ ਉਹ ਇਸ ਦੀ ਯੂਰਪ ਦੇ ਵਿੱਚ ਇਹ ਪਹਿਲਾ ਦੌੜਾਂ ਦਾ ਮੁਕਾਬਲਾ ਸੀ ਜਿਸ ਦੇ ਵਿੱਚ ਉਸ ਨੂੰ ਵੱਡੀ ਸਫਲਤਾ ਮਿਲੀ ਹੈ। ਉਸਨੇ ਅੱਗੇ ਦੱਸਿਆ ਕਿ ਯੂਰਪ ਦੇ ਵਿੱਚ ਹੋਣ ਵਾਲੀਆਂ ਮੈਰਾਥਨ ਖੇਡਾਂ ਵਿੱਚ ਵੀ ਉਹ ਵੱਧ ਚੜ੍ਹ ਕੇ ਹਿੱਸਾ ਲਵੇਗਾ ਤੇ ਜਿੱਤ ਕੇ ਆਪਣੇ ਦੇਸ਼, ਸੂਬੇ, ਜ਼ਿਲ੍ਹੇ ਅਤੇ ਫਤਿਹਗੜ੍ਹ ਚੂੜੀਆਂ ਦਾ ਨਾਮ ਰੌਸ਼ਨ ਕਰੇਗਾ। ਇਸ ਮੌਕੇ ਤੇ ਸ਼ਹਿਰ ਵਾਸੀਆਂ ਨੇ ਅਸ਼ਵਨੀ ਕੁਮਾਰ ਨੂੰ ਮੁਬਾਰਕਬਾਦ ਵੀ ਦਿੱਤੀ ਹੈ।
ਨਾ ਤੀਹ ਨੌ ਦੋ ਹਜ਼ਾਰ ਤੇਈ ਨੂੰ ਇੰਡੀਆ ਤੋਂ ਇਟਲੀ ਆਇਆ ਹੋਇਆ ਸੀ। ਇਟਲੀ ਆਇਆ ਸੀ ਤੇ ਆਪਣਾ ਮੇਰਾ ਜੋ ਟਾਰਗੇਟ ਸੀ ਮੈਰਾਥਨ ਦਾ, ਮੈਂ ਯੂਰਪ ਦੇ ਵਿੱਚ ਇੱਕ ਮੈਰਾਥਨ ਲਗਾਉਣਾ ਚਾਹੁੰਦਾ ਸੀ, ਪਰ ਮੈਂ ਉੱਥੇ ਕੰਮਕਾਰ ਦੇ ਵਿੱਚ ਬਿਜੀ ਹੋਣ ਦੇ ਕਾਰਨ ਮੇਰਾ ਇਹ ਟਾਰਗੇਟ ਉੱਥੇ ਪੂਰਾ ਨਹੀਂ ਹੋ ਸਕਿਆ। ਤੇ ਕੰਮਕਾਰ ਦੇ ਵਿੱਚ ਹੀ ਚਲੋ ਮੇਰਾ ਉੱਥੇ ਮੇਰੇ ਪੁਰਤਗਾਲ ਦੇ ਵਿੱਚ ਫਰੈਂਡ ਸੀ ਸੁਖਬੀਰ ਸਿੰਘ, ਮੰਗਲ ਰਾਮ ਜੀ ਤੇ ਦੀਪ ਸਿੰਘ ਜੀ, ਇਹਨਾਂ ਦੇ ਨਾਲ ਮੇਰਾ ਲਿੰਕ ਹੋਇਆ ਤੇ ਮੇਰਾ ਉੱਥੇ ਕੰਮਕਾਰ ਦੇ ਵਿੱਚ ਮੇਰਾ ਵੀਜ਼ਾ ਵੀ ਉੱਥੇ ਅਗਾੜੀ ਐਕਸਟੈਂਡ ਨਹੀਂ ਹੋ ਸਕਿਆ। ਤੇ ਉੱਥੋਂ ਫਿਰ ਮੈਨੂੰ ਵੀਜ਼ੇ ਦੇ ਵਿੱਚ ਹੀ ਆਪਣਾ ਪੁਰਤਗਾਲ ਦੇ ਵਿੱਚ ਇਹਨਾਂ ਲੀਗਲ ਐਂਟਰੀ ਕਰਨ ਵਾਸਤੇ ਮੈਨੂੰ ਕਿਹਾ ਤੇ ਮੈਂ ਇਹਨਾਂ ਕੋਲ ਇਹਨਾਂ ਦੇ ਫਰੈਂਡ ਦੇ ਸਹਿਯੋਗ ਦੇ ਨਾਲ ਇੱਥੇ ਆ ਗਿਆ। ਪਰ ਇਹਨਾਂ ਨੂੰ ਫਰੈਂਡਸ ਨੂੰ, ਸਰਕਲ ਨੂੰ ਮੇਰੇ ਨੂੰ ਪਤਾ ਸੀ ਕਿ ਵੀ ਇਹਨੂੰ ਆਪਣਾ ਮੈਰਾਥਨ ਰਨਿੰਗ ਰੇਸ ਦਾ ਬਹੁਤ ਹੀ ਜ਼ਿਆਦਾ ਇਹਨੂੰ ਸ਼ੌਂਕ ਹੈ ਤੇ ਉਹ ਮੇਰੇ ਸ਼ੌਂਕ ਨੂੰ ਪੂਰਾ ਕਰਨਾ ਚਾਹੁੰਦੇ ਸੀ, ਪਰ ਮੇਰਾ ਇਸ ਵੱਲ ਕੋਈ ਧਿਆਨ ਨਹੀਂ ਸੀ ਕਿਉਂਕਿ ਮੈਂ ਸਿਰਫ ਇੱਥੇ ਆ ਕੇ ਕੰਮਕਾਰ ਵੱਲ ਹੀ ਜ਼ਿਆਦਾ ਬਿਜੀ ਹੋ ਗਿਆ ਸੀ। ਬਿਜੀ ਬਿਜੀ ਹੋਣ ਤੋਂ ਬਾਅਦ ਇਹ ਮੇਰੇ ਫਰੈਂਡ ਮੰਗਾ ਰਾਮ ਤੇ ਦੀਪ ਸਿੰਘ ਜੀ ਨੇ ਇਹਨਾਂ ਨੇ ਨਾ ਇੱਥੇ ਆਪਣੇ ਲਿਸਬਨ ਦੇ ਵੇਲੇ ਲਾਗੇ ਇੱਕ ਸਿਟੀ ਸੀ ਸੰਤਾ ਟੋਨੀਆ ਡੋਸ ਕਵਲੈਰੋਸ, ਉਹਦੇ ਵਿੱਚ ਇੱਕ ਰਨ ਰੇਸ ਹੋ ਰਹੀ ਸੀ ਤੇ ਉਹਦੇ ਵਿੱਚ ਜਦ ਇਹਨਾਂ ਨੇ ਦੇਖਿਆ ਤੇ ਇਹਨਾਂ ਨੇ ਮੈਨੂੰ ਬਹੁਤ ਜ਼ਿਆਦਾ ਉਤਸ਼ਾਹਿਤ ਕੀਤਾ, ਭਾਜੀ ਤੁਸੀਂ ਇਸ ਮਿਨੀ ਮਿਨੀ ਰੇਸ ਦੇ ਵਿੱਚ ਇੱਕ ਆਪਣਾ ਸਹਿਯੋਗ ਦਿਓ। ਤੇ ਕਿਉਂਕਿ ਮੇਰੀ ਥੋੜ੍ਹੀ ਜਿਹੀ ਆਪਣੀ ਪ੍ਰੈਕਟਿਸ ਵੀ ਨਹੀਂ ਸੀ, ਮੈਂ ਫਿਰ ਚਲੋ ਇਹਨਾਂ ਨੇ ਬਹੁਤ ਜ਼ਿਆਦਾ ਜ਼ੋਰ ਦੇਣ ਦੇ ਨਾਲ ਮੈਂ ਕੋਈ ਪੰਜ ਛੇ ਦਿਨ ਉੱਥੇ ਆਪਣੀ ਪ੍ਰੈਕਟਿਸ ਕੀਤੀ ਤੇ ਪ੍ਰੈਕਟਿਸ ਕਰਨ ਤੋਂ ਬਾਅਦ ਫਿਰ ਅਸੀਂ ਉਸ ਰਨ ਰੇਸ ਦੇ ਵਿੱਚ ਗਏ। ਰਨ ਰੇਸ ਦੇ ਵਿੱਚ ਗਏ ਤੇ ਜੋ ਕਿ ਪੁਰਤਗੇਸ਼ੀ ਕੋਈ ਤਿੰਨ ਹਜ਼ਾਰ ਤੋਂ ਪੈਂਤੀ ਸੌ ਦੇ ਕਰੀਬ ਉੱਥੇ ਪੁਰਤਗੇਸ਼ੀ ਸੀ। ਉਸ ਰਨ ਰੇਸ ਦੇ ਵਿੱਚ ਉਹ ਰਨ ਰੇਸ ਕੋਈ ਛੇ ਪੁਆਇੰਟ ਅੱਠ ਸੌ ਮੀਟਰ ਦੇ ਕਰੀਬ ਸੀ, ਜਿਸ ਨੂੰ ਇੱਕ ਘੰਟੇ ਦੇ ਵਿੱਚ ਕੰਪਲੀਟ ਕਰਨਾ ਸੀ। ਪਰ ਮੈਂ ਜਦ ਉੱਥੇ ਗਏ ਤੇ ਉੱਥੇ ਆਪਣਾ ਦੇਖਿਆ ਕਿ ਇੰਨੇ ਪੁਰਤਗੇਸ਼ੀਆਂ ਦੇ ਵਿੱਚ ਕੋਈ ਨਾ ਇੰਡੀਅਨ ਨਾ ਕੋਈ ਪੰਜਾਬੀ ਸੀ। ਮੈਂ ਉੱਥੇ ਇੱਕ ਇਕਲੌਤਾ ਐਥਲੀਟ ਆਪਣੇ ਇੰਡੀਆ ਵੱਲੋਂ ਸੀ, ਚਾਹੇ ਪੰਜਾਬ ਵੱਲੋਂ ਕਹਿ ਲਓ। ਤੇ ਮੈਨੂੰ ਆਪਣੇ ਆਪ 'ਤੇ ਬਹੁਤ ਜ਼ਿਆਦਾ ਫਖਰ ਮਹਿਸੂਸ ਹੋ ਰਿਹਾ ਸੀ ਕਿ ਚਲੋ ਮੈਂ ਇਸ ਰਨ ਰੇਸ ਦੇ ਵਿੱਚ ਆਇਆ ਤੇ ਆਪਣਾ ਫਿਰ ਤੋਂ ਇੱਕ ਪਾਰਟੀਸਪੇਟ ਕਰਨ ਲਈ ਮੈਂ ਇਸ ਨੂੰ ਵਿਨ ਕਰਾਂਗਾ। ਤੇ ਉਹ ਜਿਹੜੀ ਰਨ ਰੇਸ ਕੋਈ ਉਹਨਾਂ ਨੇ ਟਾਈਮ ਰੱਖਿਆ ਸੀ ਇੱਕ ਘੰਟੇ ਦੇ ਵਿੱਚ ਕੰਪਲੀਟ ਕਰਨਾ। ਮੈਂ ਮੈਨੂੰ ਆਪਣੇ ਆਪ 'ਤੇ ਇੰਨਾ ਵਿਸ਼ਵਾਸ ਸੀ ਵੀ ਇਹ ਰਨ ਰੇਸ ਮੈਂ ਕੋਈ ਪੈਂਤੀ ਚਾਲੀ ਮਿੰਟ ਦੇ ਵਿੱਚ ਵਿੱਚ ਇਹ ਕੰਪਲੀਟ ਕਰ ਸਕਦਾ।
ਪਰ ਜਦੋਂ ਰਨ ਰੇਸ ਕੀਤੀ ਤੇ ਮੈਂ ਉਸ ਰਨ ਨੂੰ ਸਤਾਈ ਪੁਆਇੰਟ ਚਾਲੀ ਸੈਕਿੰਡ ਦੇ ਵਿੱਚ ਹੀ ਕੰਪਲੀਟ ਕਰਤਾ, ਜੋ ਮੈਨੂੰ ਆਪਣੇ ਆਪ ਨੂੰ ਬਹੁਤ ਮਾਣ ਮਹਿਸੂਸ ਹੋਇਆ।